ਅਸੀਂ ਮੈਂ ਸੀ, ਮੇਰੀ ਛੋਟੀ ਭੈਣ ਸੀ ਤੇ ਮੇਰੀ ਮੰਮੀ ਸੀ। ਅਸੀਂ ਸਾਡੇ ਨਾਨਕੇ ਜਾ ਰਹੇ ਸੀਗੇ ਚੁੱਗੇ ਕਲਾਂ। ਉੱਥੋਂ ਰਾਸਤੇ ਵਿੱਚ ਮੂਹਰੋਂ ਟਰੱਕ ਆਇਆ ਤੇ ਉਹਦੇ ਨਾਲ ਟਰੱਕ ਤਾਂ ਲੰਘ ਗਿਆ ਤੇ ਗੱਡੀ ਸੀ ਜਿਹੜੀ ਬੱਸ ਸੀ, ਉਹ ਫਿਸਲ ਗਈ ਤੇ ਉਹਦੇ ਵਿੱਚ ਡਿੱਗ ਪਈ। ਅਸੀਂ ਪਿਛਲੀ ਸੀਟ ਤੇ ਸੀਗੇ ਸਭ ਤੋਂ ਤੇ ਸਾਡਾ ਹੱਥ ਮਤਲਬ ਕਿ ਪੈਪ ਹੁੰਦੀ ਉਹਦੇ ਉੱਤੇ ਪੈ ਰਿਹਾ ਸੀ। ਇਹਨੂੰ ਤਾਂ ਮੈਂ ਆਪਦੇ ਮੇਰੇ ਗੋਦੀਆਂ 'ਚ ਸੁੱਤੀ ਪਈ ਸੀ, ਇਹਨੂੰ ਮੈਂ ਆਪਦੇ ਕੋਲੇ ਕਰ ਲਿਆ, ਮੰਮਾ ਥੱਲੇ ਡੁੱਬ ਗਏ ਸੀ। ਇੱਕ ਬੰਦਾ ਆਇਆ ਸੀਗਾ, ਉਹਨੇ ਕੰਚ ਤੋੜ ਕੇ ਉਹਦੀ ਬਾਂਹ ਟੁੱਟ ਗਈ ਸੀ। ਉਹਨਾਂ ਨੇ ਸਾਰਿਆਂ ਨੂੰ ਕੱਢਿਆ ਸੀ। ਪਹਿਲਾਂ ਮੈंने ਇਹਨੂੰ ਕਢਵਾਤਾ, ਫਿਰ ਮੈਂ ਆਪ ਨਿਕਲ ਗਈ, ਫਿਰ ਮੇਰੀ ਮੰਮੀ ਨੂੰ ਕਢਵਾਤਾ। ਉਸ ਤੋਂ ਬਾਅਦ ਇੱਕ ਫਿਰ ਲੋਕ ਤਾਂ ਵੀਡੀਓ ਬਣਾਈ ਜਾਂਦੇ ਸੀਗੇ, ਮਤਲਬ ਕਿ ਪਿੱਛੇ ਬੱਸ ਸੀਗੀ, ਉਹਨਾਂ ਨੇ ਸਾਰਿਆਂ ਨੇ ਵੀਡੀਓ ਬਣਾ ਰੱਖੀ ਸੀ। ਉਸ ਬੰਦੇ ਨੇ ਕਿਹਾ ਕਿ ਸਾਨੂੰ ਪੌੜੀਆਂ ਲਿਆਓ, ਕਿ ਬੱਚੇ ਆ ਛੋਟੇ ਛੋਟੇ ਆ, ਕਿ ਬੱਚਿਆਂ ਨੂੰ ਠੰਡ ਲੱਗੀ ਜਾਂਦੀ ਆ। ਫਿਰ ਉਹਨਾਂ ਨੇ ਪਹਿਲਾਂ ਤਾਂ ਕਿਸੇ ਨੇ ਮੰਨੀ ਨਹੀਂ, ਫਿਰ ਉਹਨਾਂ ਨੇ ਬਾਅਦ 'ਚ ਲਿਆ ਕੇ ਦਿੱਤੀ ਅੱਧ ਪੌਣੇ ਅੱਧੇ ਅੱਧੇ ਘੰਟੇ ਬਾਅਦ। ਉਹਨਾਂ ਨੇ ਜਦੋਂ ਪੌੜੀ ਲਿਆ ਕੇ ਦਿੱਤੀ, ਫਿਰ ਜਿਵੇਂ ਜਿਨ੍ਹਾਂ ਦੇ ਸੱਟਾਂ ਸੁੱਟਾਂ ਥੋੜ੍ਹੀਆਂ ਸੀ, ਬੱਚੇ ਸੀ, ਉਹਨਾਂ ਦੀ ਮੰਮੀਆਂ ਜਿਨ੍ਹਾਂ ਨੂੰ ਬਾਹਰ ਕੱਢ ਰੱਖਿਆ ਸੀ, ਉਹਨਾਂ ਨੂੰ ਉੱਧਰ ਲੈ ਗਏ, ਤਲਵੰਡੀ ਲੈ ਗਏ ਸੀਗੇ ਤੇ ਇੱਧਰ ਬਠਿੰਡੇ ਲੈ ਗਏ ਸੀ ਸਾਨੂੰ, ਤੇ ਮੰਮਾ ਹੋਰਾਂ ਨੂੰ ਇੱਧਰਲੇ ਹਸਪੀਟਲ 'ਚ ਲਿਆਏ ਸੀਗੇ। ਮੰਮੀ ਬੇਹੋਸ਼ ਹੋ ਰਹੇ ਸੀਗੇ ਤੇ ਉਹ ਬੰ ਜਿਵੇਂ ਜਦੋਂ ਕੱਢਿਆ ਮੰਮੀ ਨੂੰ, ਉਹਦਾ ਪਾਣੀ ਕੱਢ ਰਹੇ ਸੀਗੇ ਨੱਪ ਕੇ, ਪਾਣੀ ਵੀ ਥੋੜ੍ਹਾ ਬਹੁਤ ਹੀ ਨਿਕਲਿਆ ਸੀਗਾ। ਮੰਮੀ ਜਦੋਂ ਮੇਰਾ ਤਾਂ ਪੈਪ ਨੂੰ ਹੱਥ ਪੈ ਗਿਆ ਸੀ ਤੇ ਮੰਮਾ ਫਿਸਲ ਕੇ ਥੱਲੇ ਵਗ ਗਏ ਸੀਗੇ। ਫਿਰ ਮੈਂ ਮੰਮਾ ਦਾ ਹੱਥ ਫੜ ਲਿਆ ਸੀਗਾ, ਥੋੜ੍ਹਾ ਦਿਖੀ ਜਾਂਦਾ ਸੀਗਾ, ਫਿਰ ਮੰਮਾ ਨੂੰ ਉੱਤੇ ਖਿੱਚ ਲਿਆ ਸੀਗਾ, ਪਰ ਮੰਮਾ ਕੁਛ ਬੋਲ ਨਹੀਂ ਰਹੇ ਸੀਗੇ।
ਤੇ ਮੈਂ ਕਿਹਾ ਮੈਂ ਤੈਨੂੰ ਨਾਗਪੁਰ ਤਾਰਿਆ ਹੋਣਾ, ਕਹਿੰਦੀ ਤੂੰ ਟੀਕਾ ਲਵਾਏ। ਅਸੀਂ ਦੋ ਮੋਟਰਸਾਈਕਲ ਚੱਕੇ ਜੀ, ਮੈਂ ਤੇ ਮੇਰੇ ਭਤੀਜੇ ਨੇ, ਤੇ ਵੀਹ ਕਿਲੋ ਚੌ ਇਹਨੇ ਉਹ ਬੰਨ ਲਏ ਨਾਲ ਜੀ ਬਾਜਰੀ ਵੀ ਮਾਂ ਵਾਸਤੇ ਲੈ ਕੇ ਜਾਊਂਗੀ। ਚਾਰਾਂ ਨੂੰ ਤਿਆਰ ਕਰ ਲਈ ਇਹਨਾਂ ਨੇ। ਦੋ ਤਾਂ ਕਹਿੰਦੇ ਅਸੀਂ ਜਾਣਾ ਨਹੀਂ। ਮੈਂ ਕਿਹਾ ਚਲੋ ਵੀ ਤੁਸੀਂ ਨਹੀਂ ਜਾਣਾ ਵੀ ਦੋ ਵਗ ਜਾਓ। ਇਹ ਕਹਿੰਦੇ ਡੈਡੀ ਕਿਵੇਂ ਕਰਾਂ? ਮੈਂ ਕਿਹਾ ਤੂੰ ਜਾ ਬੇਟਾ, ਚੱਲ ਕੋਈ ਨਹੀਂ, ਨਾਲ ਵਗ ਜਾ। ਉੱਥੋਂ ਕਰਕੇ ਜੀ ਮੈਂ ਇਹਨਾਂ ਨੂੰ ਨਾਗਪੁਰ ਆ ਕੇ ਚੜਾ ਗਿਆ ਇਹਨਾਂ ਨੂੰ। ਬੱਸ ਟੱਪ ਗਈ ਸੀ ਉਹ ਨਾਗਪੁਰ ਤੋਂ। ਉੱਥੋਂ ਆ ਕੇ ਜੀ ਬੱਸ ਪੁੱਛਿਆ ਵੀ ਚਾਲੀ ਮਿੰਟਾਂ ਬਾਅਦ ਬੱਸ ਆਊਗੀ ਦੁਬਾਰੇ। ਮੈਂ ਆਖਿਆ ਵੀ ਇਹ ਭੁੱਖੀਆਂ ਮਰਦੀਆਂ ਜਾਣਗੀਆਂ, ਵੀ ਇਹਨਾਂ ਨੂੰ ਮੈਂ ਚੀਜ਼ ਲੈ ਕੇ ਦੇ ਦਾਂ ਕੋਈ। ਮੈਂ ਇਹਨਾਂ ਨੂੰ ਪੰਜਾਹ ਰੁਪਏ ਦੀ ਚੀਜ਼ ਲੈ ਕੇ ਦੇਤੀ। ਉਧਰੋਂ ਬੱਸ ਆ ਗਈ ਜੀ। ਬੱਸ ਆਈ ਤੇ ਮੈਂ ਭੱਜ ਕੇ ਜਦੋਂ ਬੱਸ ਆ ਗਈ, ਮੈਂ ਉਹ ਤੋਂ ਬਕਾਇਆ ਵੀ ਨਹੀਂ ਲੈਤਾ ਜੀ। ਮੈਂ ਕਿਹਾ ਪਹਿਲਾਂ ਵੀ ਰ- ਬੱਚੀਆਂ ਭੁੱਖੀਆਂ ਮਰਨਗੀਆਂ। ਮੈਂ ਪਹਿਲਾਂ ਕੇਲੇ ਫੜਾ ਗਿਆ ਜੀ ਇਹਨਾਂ ਨੂੰ। ਫੜਾ ਕੇ ਤੇ ਉਸ ਤੋਂ ਬਾਅਦ ਤਿੰਨ ਕੁ ਘੰਟਿਆਂ ਬਾਅਦ ਮੇਰੇ ਕੋਲੇ ਫੋਨ ਆ ਗਿਆ ਜੀ। ਕਹਿੰਦੇ ਬਾਈ ਐਂ ਕਰਕੇ ਵੀ ਆਹ ਗੱਲ ਬਣ ਗਈ, ਬੇਟੀਆਂ ਘਬਰਾਈਆਂ ਹੋਈਆਂ ਨੇ ਬਹੁਤ ਜ਼ਿਆਦਾ। ਉਹਦੀ ਮੈਂ ਇਹਨਾਂ ਜ਼ਿਮੀਂਦਾਰਾਂ ਦੇ ਮੁੰਡੇ ਨੂੰ ਲੈ ਕੇ ਅਸੀਂ ਗੱਡੀ ਲੈ ਕੇ ਪਹੁੰਚ ਗਏ ਜੀ। ਵੀ ਕਹਿੰਦੇ ਵੀ ਤੁਸੀਂ ਬਠਿੰਡੇ ਨਾ ਆਓ, ਵੀ ਤੁਸੀਂ ਆਪਦੇ ਬੱਚੇ ਸੰਭਾਲੋ, ਵੀ ਗੁੜੀਆਂ ਸਹੀ ਨੇ। ਇਹਨਾਂ ਨਾਲ ਗੱਲ ਹੋ ਗਈ ਸੀ ਵੀ ਅਸੀਂ ਇਹਨਾਂ ਨੂੰ ਚਾਹ ਪਿਆਤੀ, ਬਿਸਕੁਟ ਖਵਾਤੀ ਜੀ, ਇਹ ਜਮਾਂ ਸਹੀ ਨੇ। ਫਿਰ ਸ਼ਾਮ ਨੂੰ ਅਸੀਂ ਜਾ ਕੇ ਇਹਨਾਂ ਨੂੰ ਜੀ ਇੱਥੇ ਨਵੇਂ ਪਿੰਡ ਲਿਆਏ ਸੀ। ਰਾਤ ਅਸੀਂ ਭੈਣ ਕੋਲੇ ਰਹਿ ਗਏ ਸੀ ਜੀ ਨਵੇਂ ਪਿੰਡ। ਨਹੀਂ ਜੀ, ਸਾਨੂੰ ਆਉਣ ਸਾਰੀ ਦਿਖਾਤਾ ਸੀ ਜੀ, ਡੈਥ ਹੋ ਚੁੱਕੀ ਸੀ ਜੀ।
ਕਿੰਨਾ ਕੁ ਔਖਾ ਲੱਗਦਾ ਹੁਣ ਜੋ ਭਾਣਾ ਵਾਪਰਿਆ?
ਔਖਾ ਤਾਂ ਲੱਗਦੀ ਜੀ।
ਪਹਿਲੇ ਚਾਰ ਚਾਰ ਕੁੜੀਆਂ ਤੁਹਾਡੇ।
ਬਸ ਪਤਾ ਨਹੀਂ ਕਿਵੇਂ ਬੈਠੇ ਆ।
ਮੇਰੇ ਵਾਸਤੇ ਥੋੜੀ ਛੱਡ ਕੇ ਗਈ ਹੈ ਸਾਰੀ, ਬਰਾਬਰ ਕਮਾਉਂਦੀ ਸੀ ਜੀ।
ਹੂੰ। ਕੀ ਕੰਮ ਕੀ ਕਰਦੇ ਸੀ ਤੁਸੀਂ? ਕੀ ਕੰਮ ਕਰਦੇ ਹੋ?
ਮੈਂ ਜੀ ਮਜ਼ਦੂਰੀ ਕਰਦਾ ਜੀ, ਦਿਹਾੜੀ।
ਉਹ ਵੀ ਉਹ ਵੀ ਨਾਲ ਕੰਮ ਕਰਦੇ?
ਹਾਂਜੀ, ਉਹ ਰੋਟੀ ਪਾਣੀ ਦੇ ਨਾਲ ਕੰਮ ਕਰਾਉਂਦੀ ਸੀ ਜੀ। ਮੈਨੂੰ ਪੈਸੇ ਵੀ ਦੇ ਕੇ ਆਈ ਹੈ ਜੀ ਘਰੇ ਦੋ ਹਜ਼ਾਰ ਰੁਪਇਆ, ਵੀ ਤੂੰ ਪੰਜ ਸੌ ਫਲਾਨੀ ਬੁੜੀ ਦਾ ਦੇਣਾ, ਢਾਈ ਸੌ ਫਲਾਨੀ ਦਾ, ਢਾਈ ਸੌ ਫਲਾਨੀ ਦਾ, ਠੀਕ ਹੈ, ਵੀ ਪੰਦਰਾਂ ਸੌ ਤੂੰ ਇੱਕ ਬੁੜੀ ਦਾ ਦੇਣਾ, ਵੀ ਮੇਰੇ ਮਗਰ ਫੋਨ ਨਾ ਵੀ ਸਾਡੇ ਪੈਸੇ, ਮੈਨੂੰ ਫੋਨ ਨਾ ਕੋਈ ਬੁੜੀ ਕਰੇ।
ਕੀ ਕੰਮ ਕਰਦੇ ਸੀ?
ਆਹੀ ਨਾਲੇ ਪੈਲਸਾ ਪੁਲਸਾ 'ਚ, ਅਹ, ਮਜ਼ਦੂਰੀ ਦਾ ਕੰਮ ਹੀ ਕਰਦੇ ਸੀ ਜੀ। ਮੈਨੂੰ ਕਹਿੰਦੀ ਮੇਰੇ ਮਗਰ ਫੋਨ ਨਾ ਆਵੇ। ਇਹਨਾਂ ਦੂਜਿਆਂ ਨੂੰ ਕਹਿੰਦੀ ਤੁਸੀਂ ਜਾਂਦੀਆਂ ਨਹੀਂ, ਮੈਨੂੰ ਫੋਨ ਨਾ ਕਰਿਓ, ਠੀਕ ਹੈ। ਮੈਂ ਤਾਂ ਮੈਂ ਕਿਹਾ ਵੀ ਤੂੰ ਐ ਕਰ।
ਜਾ ਕਿੱਥੇ ਰਹੇ ਸੀ ਉਹ?
ਇਹ ਚੁੱਗੇ ਕਲਾ ਮੇਰੇ ਅਹ ਆਪਦੀ ਮਾਂ ਕੋਲ ਜਾ ਰਹੇ ਸੀ।
ਆਪਣੇ ਸੌ ਪੇਕੇ ਜਾ ਰਹੇ ਸੀ?
ਹਾਂਜੀ ਹਾਂਜੀ, ਅਸੀਂ ਦੋ ਮੋਟਰਸਾਈਕਲ ਤੇ ਚੜਾ ਗਏ ਜੀ। ਇਹ ਕਹਿੰਦੇ ਡੈਡੀ ਜਾਵਾਂ ਕਿ ਨਾ? ਜੇ ਹੁਣ ਇਹ ਨਾ ਆਉਂਦੀ ਸਹੀ ਵੀ ਨਹੀਂ ਬਚਦੀ ਸੀ ਜੀ। ਮੈਂ ਚੱਲ ਤੂੰ ਜਾਇਆ। ਕਹਿੰਦੀ ਡੈਡੀ ਜੀ ਤਾਂ ਕਰਦਾ ਨਹੀਂ। ਇਹਨੂੰ ਕਹਿੰਦੀ ਤੂੰ ਤਾਂ ਚੱਲ ਹੀ ਚੱਲ ਨਾਲ। ਦੋ ਕਹਿੰਦੀ ਅਸੀਂ ਜਾਂਦੀਆਂ ਨਹੀਂ।